ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਪਿੰਡ ਆ ਤੇ ਧਰਮਕੋਟ ਸ਼ਹਿਰ ਦਾ ਗਵੰਡੀ ਪਿੰਡ ਆ, ਪਿੰਡ ਆ ਮਿੱਤਰੋ ਰੋਸ਼ਨ ਵਾਲਾ। ਰੋਸ਼ਨ ਵਾਲੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਧਰਮਕੋਟ ਤੋਂ ਜਦੋਂ ਆਪਾਂ ਮਿੱਤਰੋ ਆਉਣੇ ਆ ਬੱਡੂ ਵਾਲੇ, ਤੇ ਬੱਡੂ ਵਾਲੇ ਦੇ ਨਾਲ ਹੀ ਆਉਂਦਾ ਕੋਟ ਮੰਗੇ ਖਾਨਾ, ਕੋਟ ਮੁਹੰਮਦ ਖਾਂ।
ਕੋਟ ਮੁਹੰਮਦ ਖਾਨ।
ਤੇ ਕੋਟ ਮੁਹੰਮਦ ਖਾਂ ਦੇ ਨਾਲ ਹੀ ਪਿੰਡ ਆ ਰੋਸ਼ਨ ਵਾਲਾ, ਤੇ ਰੋਸ਼ਨ ਵਾਲੇ ਪਿੰਡ ਦੇ ਵਿੱਚ ਇੱਕ ਬਾਈ ਦੇ ਕੋਲੇ ਕੱਟਾ ਵਾ ਮਿੱਤਰੋ, ਚੰਗੇ ਸੀਮਨ ਦਾ ਵਾ, ਇਹ ਪ੍ਰੋਪਰ ਰਿਕਾਰਡ ਵਾਲਾ ਵਾ। ਮਾਂ ਦਾ ਦੁੱਧ ਵੀ ਮਾਂ ਕੋਲੇ ਖੜੀ ਹੋਈ ਆ, ਕੋਈ ਝੂਠ ਵਾਲਾ ਕੰਮ ਨਹੀਂਗਾ। ਕਿੰਨੀ ਉਮਰ ਦਾ, ਕੀ ਡਿਟੇਲ ਆ, ਵੇਚਣਾ ਕਾਹਤੋਂ ਆ? ਕਿਉਂਕਿ ਬਾਈ ਹੁਣਾਂ ਦੇ ਘਰੇ ਜਿਹੜਾ ਲੇਬਰ ਵਾਲਾ ਰੱਖਿਆ ਸੀ ਉਹ ਚਲਾ ਗਿਆ, ਇਸ ਕਰਕੇ ਹੁਣ ਬੰਨਣ ਖੋਲਣ ਦੇ ਵਿੱਚ ਫਿਰ ਬਾਈ ਨੂੰ ਦਿੱਕਤ ਆਉਂਦੀ ਆ। ਬਾਈ ਵੀ ਮੇਰੇ ਵਾਂਗੂ ਵਿਚਾਰਾ ਹੈਂਡੀਕੈਪ ਆ, ਇਸ ਕਰਕੇ ਫਿਰ ਨਾ ਪ੍ਰੋਬਲਮ ਆ। ਤੇ ਆਪਾਂ ਬਾਈਆਂ ਦਾ ਮੇਰੀ ਫੋਟੋ ਨਾ ਲਿਆਈ ਵਿੱਚ ਸਾਬਿਆ ਯਾਰ, ਉਂਝ ਆਵਾਜ਼ ਲੈ ਲਈ ਮੇਰੀ। ਕਰਦੇ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਫਿਰ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚਲੋ ਸ਼ੁਕਰ ਆ ਬਾਈ। ਅੱਛਾ, ਕਿਵੇਂ ਆ ਗੱਲ ਬਾਈ ਵੀ ਆਪਾਂ ਹੈਗੇ ਆਪਣਾ ਭਾਈਚਾਰਾ ਹਨਾ, ਕਿਉਂਕਿ ਆਪਣੇ ਭਾਈਚਾਰੇ ਨੂੰ ਆਪਣੇ ਬਾਰੇ ਆਪਣੇ ਜਿਹੜੀਆਂ ਆਪਣੀਆਂ ਅੰਦਰਲੀਆਂ ਭਾਵੁਕਾਂ ਉਹ ਆਪਾਂ ਹੀ ਸਮਝ ਸਕਦੇ ਹਨਾ।
ਹਾਂਜੀ ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ
ਤੇ ਹੁਣ ਫਿਰ ਕੰਮ ਬਾਈ ਨਾਲ ਨਾਲ ਖੇਤੀ ਦਾ, ਖੇਤੀ ਫਿਰ ਬਾਈ ਦਾ ਆਪਦਾ, ਚਲੋ ਸ਼ੁਕਰ ਆ।
ਹਾਂਜੀ ਬਾਈ, ਹਾਂਜੀ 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 ਹਾਂਜੀ।
ਤੇ ਨਾਲ ਬਾਈ ਫਿਰ ਇਹ ਮੈਂ ਪਸ਼ੂ ਡੰਗਰ ਕਿੰਨੇ ਭਾਈ ਆ ਬਾਈ ਫਿਰ ਆਪਣੇ?
ਉਹ ਸ਼ੌਕ ਨਾਲ।
ਆਪਾਂ ਤਿੰਨ ਬ੍ਰਦਰ, ਠੀਕ ਆ ਬਾਈ।
ਅਸੀਂ ਤਿੰਨ ਬ੍ਰਦਰ ਹਾਂ ਜੀ। ਹਾਂਜੀ
ਤੇ ਤਿੰਨੇ ਹੀ ਫਿਰ ਬਾਈ ਦੇ ਕੰਮ ਕਰਦੇ?
ਹਾਂਜੀ ਹਾਂਜੀ। ਉਹ ਦੂਜੇ ਤੋਂ ਬਾਹਰ ਨੇ ਜੀ।
ਚਲੋ ਦੂਜੇ ਤੋਂ ਬਾਅਦ ਤੁਸੀਂ ਫਿਰ ਇੱਥੇ ਵਾਹੀ ਸਾਂਭੀ ਹੋਈ, ਉਹ ਬਾਹਰ ਚਲੇ।
ਹਾਂਜੀ ਹਾਂਜੀ, ਬਾਹਰ। ਹਾਂਜੀ
ਚਲੋ ਸ਼ੁਕਰ ਆ ਰੱਬ ਦਾ ਬਾਈ। ਅੱਛਾ ਬਾਈ, ਇੱਕ ਕੱਟਾ ਵੇਚਣਾ ਪਿਆ ਹਨਾ, ਤੇ ਇਹ ਬਾਈ ਆਪਣਾ ਨਾਮ ਕੀ ਹੈ ਜਦੋਂ ਕੋਈ ਪੁੱਛ ਕੇ ਆਵੇ?
ਹਾਂਜੀ। ਸੁਖਵਿੰਦਰ ਸਿੰਘ ਮੇਰਾ ਨਾਂ ਹੈ, ਸੁਖਵਿੰਦਰ ਸਿੰਘ ਸਨ of Bohar Singh.
ਬੋਹੜ ਸਿੰਘ ਰੋਸ਼ਨ ਵਾਲਾ।
ਹਾਂਜੀ, ਪਿੰਡ ਰੋਸ਼ਨ ਵਾਲਾ ਜੀ। ਹਾਂਜੀ।
ਸੁਖਵਿੰਦਰ ਬਾਈ, ਜਿਹੜਾ ਕੱਟਾ ਵੇਚਣਾ ਇਹ ਕਿਹੜੇ ਸੀਮਨ ਦਾ ਆ ਗਿਆ ਬਾਈ?
ਇਹ ਭੀਮ ਦਾ ਹੈ ਜੀ, ਭੀਮ ਦਾ, ਭੀਮ ਦਾ।
ਭੀਮ ਦਾ ਹੈ। ਆਪ ਇਹ ਭੀਮ ਦਾ ਆ ਗਿਆ। ਮਾਂ ਦਾ ਦੁੱਧ ਕਿੰਨਾ ਕੁ ਹੈ?
ਮਾਂ ਦਾ ਹੈਗਾ ਜੀ 16 ਕਿਲੋ ਦੁੱਧ ਹੈਗਾ ਜੀ ਟੌਪ।
ਇਹ ਪਰਲੇ ਪਾਸੇ ਗੁੱਠ ਤੇ ਖੜੀ ਹੈ ਨਾ।
ਉਹ ਗੁੱਟ ਤੇ, ਹਾਂਜੀ, ਉਹ ਇੱਧਰ ਖੜੀ ਹੈ।
ਹਾਂ ਲੈ ਪੁੱਤ, ਮਾੜੀ ਜੀ ਖਿੱਚ ਲਿਓ, ਮੈਂ ਪਾਸੇ ਖੜੀ ਆ ਕਿਉਂਕਿ ਚੋਣ ਲੱਗੇ ਸੀ ਬਾਈ ਹੁਣੀ ਪਸਮਾਈ ਬੈਠੇ ਆ, ਤਾਂ ਕਰਕੇ ਫਿਰ ਮੈਂ ਕਈ ਵਾਰੀ ਪਸ਼ੂ ਡਰ ਡੁਰ ਜਾਂਦਾ ਹਨਾ, ਤੇ ਇਹ ਵੀ ਗੱਲ ਹੋ ਜਾਂਦੀ ਆ।
ਹਾਂਜੀ।
ਅੱਛਾ, ਇਹ ਹੁਣ ਕਿੰਨੀ ਉਮਰ ਦਾ ਹੋ ਗਿਆ ਕੱਟਾ?
ਇਹ 19 ਮਹੀਨਿਆਂ ਦਾ ਹੋ ਗਿਆ ਜੀ।
19 ਮਹੀਨਿਆਂ ਦਾ ਹੋ ਗਿਆ, ਕਹਿੰਦਾ ਉਹ 3 ਮਹੀਨਿਆਂ ਨੂੰ 2 ਸਾਲਾਂ ਦਾ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਹਾਲ ਰੇੜੀ ਰੂੜੀ ਤਾਂ ਨਹੀਂ ਜੋੜਿਆ ਕਿ ਘਰੇ ਰੱਖੇ ਸ਼ੌਂਕ ਨਾਲ ਹੀ ਰੱਖੇ?
ਨਹੀਂ ਜੀ ਨਹੀਂ, ਐਂ ਬਸ ਸ਼ੌਂਕ ਨਾਲ ਹੀ ਰੱਖਿਆ ਸੀ। ਉਹ ਗੱਲ ਤੁਹਾਨੂੰ ਦੱਸੀ ਹੈ ਵੀ ਬੰਦਿਆਂ ਬੰਦੇ ਨਾਲ ਲੇਬਰ ਵਾਲਾ ਫਿਰ ਬਈਆ ਗਿਆ ਚਲਾ ਤੇ ਫਿਰ ਔਖਾ ਜਿਹਾ ਲੱਗਦਾ, ਨਹੀਂ ਤਾਂ ਰੱਖਿਆ ਤਾਂ ਇਹਨੂੰ ਸ਼ੌਂਕ ਨਾਲ ਸੀ।
ਹੂੰ, ਸ਼ੌਂਕ ਨਾਲ। ਸੋਹਣਾ ਵੀ ਹੈ ਕੱਟਾ, ਸਿੰਗਾ ਸੁੰਗਾ ਦਾ ਹੀ ਬਹੁਤ ਸੋਹਣਾ।
ਹਾਂਜੀ ਹਾਂਜੀ।
ਅੱਛਾ ਬਾਈ, ਹੁਣ ਰੇਟ ਕੀ ਤੈਅ ਕੀਤਾ ਇਹਦਾ?
ਰੇਟ ਫੋਨ ਤੇ ਹੀ ਕਰ ਲਾਂਗੇ ਬਾਈ।
ਫੋਨ ਤੇ ਹੀ ਕਰ ਲਾਂਗੇ, ਹੋਊਗਾ ਜਾਇਜ਼ ਹੀ ਵੈਸੇ ਜਿੰਨੇ ਕੁ ਦਾ ਤੁਹਾਨੂੰ।
ਹਾਂਜੀ ਹਾਂ ਹਾਂਜੀ, ਕੋਈ ਗੱਲ ਨਹੀਂ, ਕੋਈ ਨਹੀਂ, ਜਿਵੇਂ ਹੋਇਆ ਕਰ ਲਾਂਗੇ, ਕੋਈ ਚੱਕਰ ਨਹੀਂ।
ਠੀਕ ਬਾਈ, ਠੀਕ ਹੈ।
ਹਾਂਜੀ
ਲੈ ਵੀ ਮਿੱਤਰੋ, ਜਿਵੇਂ ਤੁਹਾਨੂੰ ਸੂਤ ਲੱਗਿਆ ਬਾਈਆਂ ਦਾ ਵੀ ਆਪਾਂ ਵੇਚ ਹੀ ਦੇਣਾ ਵਾ, ਵੀ ਜਿਵੇਂ ਸੈਟਿੰਗ ਆ ਗਈ ਕਿਸੇ ਨੂੰ ਰੱਖਣ ਵਾਲੇ ਨੂੰ ਦੇ ਦਿਆਂਗੇ ਹਨਾ।
ਹਾਂਜੀ ਹਾਂਜੀ।
ਹਾਂ, ਤੇ ਤੋਰਦੇ ਆਪਾਂ ਤਾਂ ਨਹੀਂ ਕਿਉਂਕਿ ਬਾਈ ਡਰਦਾ ਇਹ, ਉੱਪਰ ਜਿਹਾ ਕਰਦਾ, ਕਈ ਵਾਰੀ ਸੱਟ ਫੇਟ ਨਾ ਲਾ ਦੇਵੇ ਕਿਸੇ ਦੇ, ਇਸ ਕਰਕੇ ਫਿਰ ਆਪਾਂ ਇੱਥੇ ਹੀ ਤੁਹਾਨੂੰ ਖੜਿਆ ਹੀ ਵਿਖਾ ਦਿੱਤਾ ਵਾ ਬਾਈ। ਨੰਬਰ ਬਾਈ ਕਿੰਨਾ ਆ ਗਿਆ ਪਸ਼ੂ ਦਾ ਆਪਣਾ?
95019 78194।
95019 78194, 95019 78194।
ਹਾਂਜੀ, 94। ਹਾਂਜੀ।
ਇਸ ਨੰਬਰ ਤੇ ਬਾਈ ਰਾਬਤਾ ਕਾਇਮ ਕਰ ਲਿਆ ਤੁਸੀਂ ਵੀਰੇ ਦੇ ਨਾਲ। ਪਿੰਡ ਰੋਸ਼ਨ ਵਾਲਾ, ਜ਼ਿਲ੍ਹਾ ਮੋਗਾ, ਨੇੜੇ ਸ਼ਹਿਰ ਧਰਮਕੋਟ ਆ। ਭਾਅ ਕੱਟੇ ਦਾ ਕਰੂਗਾ ਬਾਈ ਲੋਟ ਆ। ਬਾਕੀ ਗੱਲਬਾਤ ਤੁਸੀਂ ਬਾਈ ਦੇ ਨਾਲ ਫੋਨ ਤੇ ਤੈਅ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।